ਭਾਰਤੀ ਜਨਤਾ ਪਾਰਟੀ ਵਾਸਤੇ ਬਹੁਤ ਹੀ ਵੱਡੀ ਖੁਸ਼ੀ ਆ ਕਿ ਅੱਜ ਦਿੱਲੀ ਦੀ ਰਾਜਧਾਨੀ ਵਿੱਚ ਇੱਕ ਲੰਮੇ ਸਮੇਂ ਬਾਅਦ ਲੋਕਤੰਤਰ ਦੀ ਜਿੱਤ ਹੋਈ ਆ। ਭਾਰਤੀ ਜਨਤਾ ਪਾਰਟੀ ਦੀ ਉੱਥੇ ਹੁੰਜਾ ਫੇਰ ਜਿੱਤ ਹੋਈ ਆ ਤੇ ਝੂਠੇ ਵਾਅਦੇ ਕਰਨ ਵਾਲਿਆਂ ਨੂੰ ਲੋਕਾਂ ਨੇ ਨਕਾਰਿਆ ਹੈ। ਝੂਠੇ ਵਾਅਦੇ ਕਰਨ ਵਾਲਿਆਂ ਦੀ ਆਪਣੀ ਸੀਟ ਵੀ ਜਿਹੜੀ ਉਹ ਨਹੀਂ ਬਚ ਸਕੀ। ਲੋਕਾਂ ਨੇ ਜਿਹੜੀ ਝੂਠ ਦੀ ਬੁਨਿਆਦ ਤੇ ਬਣੀ ਸੀ ਆਮ ਆਦਮੀ ਪਾਰਟੀ, ਉਹਦਾ ਪਤਨ ਅੱਜ ਤੋਂ ਸ਼ੁਰੂ ਹੋ ਗਿਆ ਹੈ।
ਜੀ, ਕਿੰਨੀ ਖੁਸ਼ੀ ਮਹਿਸੂਸ ਕਰ ਰਹੇ ਹੋ?
ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਵਿੱਚ ਖਾਸਾ ਉਤਸ਼ਾਹ ਪਾਇਆ ਜਾ ਰਿਹਾ, ਪੂਰੇ ਦੇਸ਼ ਵਿੱਚ ਜਸ਼ਨ ਮਨਾਏ ਜਾ ਰਹੇ ਤੇ ਅੱਜ ਵਿਧਾਨ ਸਭਾ ਹਲਕਾ jandialaguru ਵਿਖੇ ਵੀ ਜਿਹੜੇ ਪਾਰਟੀ ਦੇ ਵਰਕਰ ਆ, ਉਹ ਇਸ ਪ੍ਰਕਾਰ ਗਦਗਦ ਹੈ ਕਿ ਖੁਸ਼ੀ ਨਾਲ ਖੁਸ਼ੀ ਵਿੱਚ ਲੱਡੂ ਵੰਡੇ ਜਾ ਰਹੇ, ਖੁਸ਼ੀਆਂ ਮਨਾਈਆਂ ਜਾ ਰਹੀਆਂ। ਇੱਕ ਦੂਜੇ ਨੂੰ ਜਿਹੜਾ ਖੁਸ਼ੀ ਦਾ ਇਜ਼ਹਾਰ ਕਰਨ ਵਾਸਤੇ ਉਹ ਸਾਰੇ ਅਸੀਂ ਇੱਥੇ ਇਕੱਤਰ ਹੋਏ ਹਾਂ ਤੇ ਅੱਜ ਭਾਰਤੀ ਜਨਤਾ ਪਾਰਟੀ ਦਾ ਹਰ ਵਰਕਰ ਮਾਣ ਮਹਿਸੂਸ ਕਰ ਰਿਹਾ ਕਿ ਪੰਜਾਬ ਵਿੱਚ ਵੀ ਆਉਣ ਵਾਲੇ ਸਮੇਂ ਵਿੱਚ ਭਾਰਤੀ ਜਨਤਾ ਪਾਰਟੀ ਇੱਕ ਵੱਡੇ ਮਾਰਜਨ ਨਾਲ ਜਿੱਤ ਕੇ ਪੰਜਾਬ ਸਰਕਾਰ ਬਣਾਏਗੀ।
ਕੇਜਰੀਵਾਲ ਸਾਹਿਬ ਨੇ ਕਿਹਾ ਕਿ 2025 ਦੇ ਇਲੈਕਸ਼ਨ ਨੂੰ ਛੱਡ ਕੇ 2050 ਤੱਕ ਹੀ ਮੋਦੀ ਸਾਹਿਬ ਮੈਨੂੰ ਨਹੀਂ ਤੁਸੀਂ ਹਰਾ ਸਕੇ, ਤੇ ਕੀ ਕਾਰਨ ਹੈ ਜਿਹੜੇ ਏਡੀ ਵੱਡੀ ਜਿੱਤ ਨਾਲ bjp ਜਿਹੜੀ ਜਿੱਤੀ ਹੈ?
ਕਿਉਂਕਿ ਇਹ ਜਿਹੜੀ ਸਰਕਾਰ ਸੀ, ਝੂਠ ਦੇ ਸਹਾਰੇ ਬਣੀ ਸੀ, ਝੂਠੇ ਵਾਅਦਿਆਂ ਨਾਲ। ਪੰਜਾਬ 'ਚ ਵਿੱਚ ਵੇਖੋ, ਲੋਕਾਂ ਨਾਲ ਤਰ੍ਹਾਂ ਤਰ੍ਹਾਂ ਦੇ ਵਾਅਦੇ ਕੀਤੇ, ਪਰ ਇੱਕ ਵੀ ਵਾਅਦਾ ਪੂਰਾ ਨਹੀਂ ਹੋਇਆ। ਤੁਸੀਂ ਦੱਸੋ, ਅੱਜ ਜਿੰਨੀਆਂ ਵੀ ਸਕੀਮਾਂ ਕੇਂਦਰ ਸਰਕਾਰ ਦੀਆਂ ਸਕੀਮਾਂ, ਨਰੇਗਾ ਦੀ ਗੱਲ ਕਰ ਲਈਏ, ਕੱਚੇ ਕੋਠੇ ਪੱਕੇ ਕਰਨ ਦੀ ਸਕੀਮ, ਜੇ ਆਪਾਂ ਗੱਲ ਕਰ ਲਈਏ ਕਣਕ, ਪ੍ਰਧਾਨ ਮੰਤਰੀ ਗਰੀਬ ਕਲਿਆਣ ਅੰਨ ਯੋਜਨਾ ਵਿੱਚ, ਸਰਵ ਸਿੱਖਿਆ ਅਭਿਆਨ ਵਿੱਚ ਸਿੱਖਿਆ ਦਾ ਜਿਹੜਾ ਚੱਲ ਰਿਹਾ, ਉਸ ਤੋਂ ਬਾਅਦ ਆ ਜਿਹੜਾ ਪ੍ਰਧਾਨ ਮੰਤਰੀ ਗ੍ਰਾਮ ਸੜਕ ਯੋਜਨਾ, ਸਾਰੀਆਂ ਦੀਆਂ ਸਾਰੀਆਂ ਸਕੀਮਾਂ ਸੈਂਟਰ ਸਪਾਂਸਰਡ ਆ। ਜਿਹੜੀਆਂ ਗ੍ਰਾਂਟ ਆ ਰਹੀ ਉਹ ਕੇਂਦਰ ਸਰਕਾਰ ਵੱਲੋਂ ਆ ਰਹੀ ਆ। ਪੰਜਾਬ ਸਰਕਾਰ ਦੀ ਇੱਕ ਵੀ ਲੋਕ ਭਲਾਈ ਦੀ ਜਿਹੜੀ ਆ ਉਹ ਸਕੀਮ ਪੰਜਾਬ ਸਰਕਾਰ ਨਾ ਤੇ ਲਿਆ ਸਕੀ ਆ, ਨਾ ਇੰਪਲੀਮੈਂਟ ਕਰ ਸਕੀ ਆ। ਸਗੋਂ ਜਿਹੜੀਆਂ ਕੇਂਦਰ ਦੀਆਂ ਸਹੂਲਤਾਂ, ਉਹਦੇ ਵਿੱਚ ਅੜਿੱਕੇ ਜ਼ਰੂਰ ਡਾਲ ਰਹੀ ਆ ਕਿ ਇਹ ਸਕੀਮਾਂ ਕਿਤੇ ਕਾਮਯਾਬ ਨਾ ਹੋ ਜਾਣ।
27 ਸਾਲ ਬਾਅਦ ਜਿਹੜੀ ਹੈ ਰਾਜਧਾਨੀ ਜਿਹੜੀ ਹੈ bjp ਨੇ ਜਿੱਤੀ ਹੈ ਔਰ ਆਉਣ ਵਾਲੇ ਸਮੇਂ 'ਚ ਕੀ ਕੀ ਦਿੱਲੀ ਵਿੱਚ ਤੁਸੀਂ ਕੰਮ ਕਰ ਸਕਦੇ ਹੋ?
ਆਉਣ ਵਾਲੇ ਸਮੇਂ ਵਿੱਚ ਮੋਦੀ ਸਰਕਾਰ ਦੀ ਗਰੰਟੀ ਨੂੰ ਤੇ ਲੋਕਾਂ ਨੇ ਵਿਸ਼ਵਾਸ ਕੀਤਾ। ਮੋਦੀ ਸਰਕਾਰ ਲੋਕ ਜਿਹੜੀ ਲੋਕਾਂ ਨਾਲ ਝੂਠੇ ਵਾਅਦੇ ਨਹੀਂ ਕਰਦੀ ਜੋ ਕਹਿੰਦੀ ਆ, ਕਿਉਂਕਿ ਅੱਜ ਵੇਖੋ, ਪੰਜਾਬ ਵਿੱਚ ਵੀ ਜਦੋਂ ਪਿੰਡਾਂ ਵਿੱਚ ਜਾਈਦਾ ਨਾ, ਲੋਕੀ ਕਹਿੰਦੇ ਕਿ ਸਾਨੂੰ ਜਿਹੜੇ ਮੁਫਤ ਸਿਲੰਡਰ ਮੋਦੀ ਸਾਹਿਬ ਨੇ ਦਿੱਤੇ ਤੇ ਮੋਦੀ ਸਾਹਿਬ ਕੋਲੋਂ ਕਿਸੇ ਨੇ ਮੰਗੇ ਨਹੀਂ ਸੀ। ਜਿਹੜੀ ਕਣਕ ਆ, ਜਿਹੜੀ ਮੁਫਤ ਕਣਕ ਆ ਰਹੀ ਆ ਪੰਜਾਬ ਵਿੱਚ, ਉਹ ਮੋਦੀ ਸਾਹਿਬ ਕੋਲੋਂ ਕਿਸੇ ਨੇ ਮੰਗ ਨਹੀਂ ਕੀਤੀ, ਬਿਨਾਂ ਮੰਗਿਆ ਦਿੱਤੀਆਂ ਜਾ ਰਹੀਆਂ। ਤੇ ਜਦੋਂ ਕਿਤੇ ਸਰਕਾਰ ਬਣ ਗਈ ਤੇ ਇਹ ਜਿਹੜੇ ਖੁੱਲੇ ਗੱਫੇ ਜਿਹੜੇ ਲੋਕਾਂ ਨੂੰ ਮਿਲਣੇ ਆ, ਉਹਦੀ ਵੇਟ ਲੋਕ ਕਰ ਰਹੇ ਬੇਸਬਰੀ ਨਾਲ ਕਿ ਕਦੋਂ ਪੰਜਾਬ ਵਿੱਚ ਮੋਦੀ ਸਾਹਿਬ ਦੀ ਅਗਵਾਈ ਵਿੱਚ ਸਰਕਾਰ ਬਣੇ ਤੇ ਜਿਹੜੀਆਂ ਦੂਜੇ ਰਾਜਾਂ ਨੂੰ ਸਹੂਲਤਾਂ ਮਿਲਦੀਆਂ, ਉਹ ਸਹੂਲਤਾਂ ਵੀ ਜਿਹੜੀਆਂ ਪੰਜਾਬ ਵਿੱਚ ਲਾਗੂ ਹੋਣ।
ਪੰਜਾਬ ਵਿੱਚ 2027 ਦਾ ਕੀ ਗ੍ਰਾਫ ਰਹੇਗਾ?
ਪੰਜਾਬ ਵਿੱਚ 2027 ਵਿੱਚ ਜਿਵੇਂ ਹਰਿਆਣੇ ਵਿੱਚ ਸਰਕਾਰ ਬਣੀ bjp ਦੀ ਤੀਜੀ ਵਾਰੀ, ਦਿੱਲੀ ਵਿੱਚ ਅੱਜ ਸਰਕਾਰ ਨੇ ਇਹ ਸਾਫ਼ ਕਰ ਦਿੱਤਾ ਕਿ ਆਉਣ ਵਾਲੀ 2027 ਦੀਆਂ ਚੋਣਾਂ ਵਿੱਚ ਭਾਰਤੀ ਜਨਤਾ ਪਾਰਟੀ ਇੱਕ ਵੱਡੇ ਮਾਰਜਨ ਨਾਲ ਜਿੱਤ ਕੇ ਪੰਜਾਬ ਵਿੱਚ ਸਰਕਾਰ ਬਣਾਉਣ ਜਾ ਰਹੀ ਹੈ।
ਹੋਰ ਕੋਈ ਰਹਿ ਗਏ? ਹਲੋ।